ਅਸੀਂ ਇਸ ਵਕਤ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਖਹਿਰਾ ਬੇਟ ਖੜੇ ਹਾਂ, ਜਿੱਥੇ ਸਤਲੁਜ ਦਰਿਆ ਦਾ ਬੰਨ੍ਹ ਹੈ ਔਰ ਡੀਸਲਟਿੰਗ ਦੇ ਨਾਮ ਦੇ ਉੱਪਰ ਸਰਕਾਰ ਇੱਥੇ ਨਜਾਇਜ਼ ਇੱਕ ਤਰੀਕੇ ਨਾਲ ਮਾਈਨਿੰਗ ਜਿਹੜੀ ਆ ਉਹ ਕਰਾਉਣਾ ਚਾਹੁੰਦੀ ਹੈ। ਔਰ ਇੱਥੋਂ ਦੇ ਆਸੇ-ਪਾਸੇ ਦੇ ਪਿੰਡਾਂ ਦਾ ਇਤਰਾਜ਼ ਹੈ ਕਿ ਜੇਕਰ ਇੱਥੋਂ ਰੇਤਾ ਇਸ ਤਰੀਕੇ ਦੇ ਨਾਲ ਚੱਕੀ ਜਾਂਦੀ ਹੈ ਤਾਂ ਜਿਹੜਾ ਪਾਣੀ ਹੈ ਉਹਨਾਂ ਦੇ ਬੰਨ੍ਹ ਨੂੰ ਖੋਰ ਕੇ ਪਿੰਡਾਂ ਦੇ ਵਿੱਚ ਜਿਹੜਾ ਉਹ ਵੜ ਜਾਊਗਾ। ਪਰ ਜਿਹੜੇ ਇੱਥੋਂ ਦੇ ਜਿਹੜਾ ਇਹ ਠੇਕਾ ਲਿਆ, ਜਿਹੜੇ ਗੁਰਦਾਸਪੁਰੀਏ ਠੇਕੇਦਾਰ ਨੇ ਔਰ ਇੱਥੋਂ ਦਾ ਇੱਕ ਐਸਪੀ ਚਾਹਲ ਨਾਮ ਦਾ ਦੱਸਿਆ ਜਾ ਰਿਹਾ ਇੱਕ ਉਹ ਔਰ ਐਕਸੀਅਨ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਪਿੰਡਾਂ ਦੇ ਖਿਲਾਫ ਜਾ ਕੇ, ਪਿੰਡਾਂ ਦੇ ਲੋਕਾਂ ਦੇ ਖਿਲਾਫ ਜਾ ਕੇ ਜਿਹੜਾ ਇੱਥੇ ਧੱਕੇ ਨਾਲ ਡੀਸਲਟਿੰਗ ਜਿਹੜੀ ਆ ਕਰਾਉਣ ਦੀ ਕੋਸ਼ਿਸ਼ ਜਿਹੜੀ ਆ ਕੀਤੀ ਜਾ ਰਹੀ ਹੈ। ਜਿਹੜਾ ਐਸਪੀ ਇਹਦੇ ਨਜਾਇਜ਼ ਮਾਈਨਿੰਗ ਜਾਂ ਕਹਿ ਲਓ ਕਿ ਡੀਸਲਟਿੰਗ ਦੇ ਨਾਮ ਤੇ ਮਾਈਨਿੰਗ ਕਰਾਉਣ ਦੀ ਕੋਸ਼ਿਸ਼ ਦੇ ਵਿੱਚ ਠੇਕੇਦਾਰਾਂ ਦੀ ਮਦਦ ਕਰ ਰਿਹਾ, ਉਹ ਐਸਪੀ ਪਿਛਲੇ ਦਿਨੀ Bhagwant Maan ਦੇ OSD ਰਾਜਬੀਰ ਘੁੰਮਣ ਦਾ ਬਰਥਡੇ ਕੇਕ ਕੱਟਦਾ ਵੀ ਨਜ਼ਰ ਆਇਆ ਸੀ ਤਸਵੀਰਾਂ ਦੇ ਵਿੱਚ।
ਥੋੜੀ ਦੂਰ ਹੀ ਅੱਧਾ ਕਿਲੋਮੀਟਰ ਅੱਗੇ ਜਾ ਕੇ ਮੇਰਾ ਪੈਂਤੀ ਕਿੱਲਿਆਂ ਦਾ ਟੱਕ, ਮਾਲਕਾਂ ਦਾ ਟੱਕ ਜਿਹੜਾ ਜ਼ਮੀਨ ਦਰਿਆ ਦੇ ਬੰਨ੍ਹ ਦੇ ਅੰਦਰ ਸੀ, ਉਹ ਜਦੋਂ ਫਲੱਡ ਆਏ ਆ, ਇਹਨਾਂ ਨੇ ਜੇ ਇਹਨਾਂ ਨੇ ਉਦੋਂ ਡੀਸਿਲਟਿੰਗ ਵਿਚਾਲਿਓਂ ਕੀਤੀ ਹੁੰਦੀ, ਮੇਰੀ ਜ਼ਮੀਨ ਬਚ ਜਾਂਦੀ।
ਆਖਰ ਤੁਹਾਨੂੰ ਇਤਰਾਜ਼ ਕੀ ਆ? ਉਹ ਕਹਿੰਦੇ ਕਿ ਅਸੀਂ ਤਾਂ ਦਰਿਆ ਨੂੰ ਡੂੰਘਾ ਕਰਕੇ ਪਾਣੀ ਦਾ ਜਿਹੜਾ ਰਾਹ ਬਣਾ ਰਹੇ ਹਾਂ ਤਾਂ ਕਿ ਪਿੰਡਾਂ ਨੂੰ ਮਾਰ ਨਾ ਪਵੇ। ਹੁਣ ਇੱਥੋਂ ਦੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਦਾ ਔਰ ਤੁਹਾਡਾ ਇਤਰਾਜ਼ ਕੀ?
ਜੇ ਇਹਨਾਂ ਨੇ ਵਿਚਾਲਾ ਡੂੰਘਾ ਕਰਨਾ ਤਾਂ ਸਾਡੀ ਰੇਤਾ ਸਮਾਂ ਦੀ ਪਾਸਿਆਂ ਤੇ ਲਾਉਣ ਉਹਨਾਂ ਨਾਲ ਜੇਸੀਬੀ ਨਾਲ, ਅਸੀਂ ਨਹੀਂ ਨਾਲ ਲੱਗਾਂਗੇ। ਅਸੀਂ ਤੇਲ ਨੂੰ ਪੈਸੇ ਵੀ ਦੇਵਾਂਗੇ, ਅਸੀਂ ਬੰਦੇ ਵੀ ਲਾਵਾਂਗੇ ਤੇ ਸਾਡੇ ਨਾਲ ਬਹਿ ਕੇ ਕਰਨ ਗੱਲ ਵੀ ਅਸੀਂ ਰੇਤਾ ਦਾ ਇੱਕ ਕੜਾਈਆ ਇੱਥੋਂ ਜਾਣ ਨਹੀਂ ਦੇਣਾ। ਜੇ ਰੇਤਾ ਚੱਕੂਗੀ ਸਰਕਾਰ ਤੇ ਸਾਨੂੰ ਕਰੋ ਤੇ ਮਰੋ ਦੀ ਲੜਾਈ ਆ। ਸਾਰਾ ਮੁਲਕ ਅੱਜ ਸਹਿਮਤ ਹੋ?
ਸਹਿਮਤ।
ਸਾਰੇ ਸਹਿਮਤ ਨੇ, ਸਾਰੇ ਲੋਕੀ ਆਉਣਗੇ, ਮਾਈਆਂ ਬੀਬੀਆਂ ਵੀ ਆਉਣਗੀਆਂ। ਇੱਕ ਜਿਹੜਾ ਰੇਤਾ ਦਾ ਬੱਠਲ ਅਸੀਂ ਇੱਥੋਂ ਬਾਹਰ ਨਹੀਂ ਨਿਕਲਣ ਦੇਣਾ।
ਚਾਰ ਪੰਜ ਦਿਨ ਪਹਿਲਾਂ ਮੈਨੂੰ ਫੋਨ ਆਉਂਦਾ ਜਈ ਸਾਹਿਬ ਦਾ, ਬਈ ਸਰਪੰਚ ਸਾਹਿਬ ਵੀ ਅਸੀਂ ਮਸ਼ੀਨਾਂ ਵਿੱਚ ਲੱਗੇ ਆ ਵਾੜਨ, ਕੰਮ ਸ਼ੁਰੂ ਕਰਨ ਲੱਗੇ ਆ, ਸਾਨੂੰ ਉੱਤੋਂ ਆਰਡਰ ਨੇ। ਮੈਂ ਕਿਹਾ ਜੀ ਮੈਨੂੰ ਕੋਈ ਆਰਡਰਾਂ ਦੀ ਫੋਟੋ ਜੇ ਆਈ ਹੈ ਤੇ WhatsApp ਕਰ ਦਿਓ। ਉਹ ਮੈਨੂੰ ਕਹਿੰਦੇ ਵੀ ਆਰਡਰਾਂ ਦੀ ਸਾਨੂੰ ਵਰਬਲੀ ਆਰਡਰ ਨੇ, ਮੂੰਹ ਜ਼ਬਾਨੀ ਆਰਡਰ ਨੇ, ਅਸੀਂ ਸ਼ੁਰੂ ਕਰਨ ਲੱਗੇ ਆ ਤੇ ਐਕਸੀਅਨ ਸਾਹਿਬ ਵੱਲੋਂ ਹਦਾਇਤ ਆ ਵੀ ਜੇ ਕੋਈ ਵਿੱਚ ਅੜੀਕਾ ਬਣਦਾ ਤੇ ਉੱਤੇ ਐਫ ਆਈ ਆਰ ਦਰਜ ਕਰ ਦਿਓ ਜੀ। ਮਤਲਬ ਸ਼ਰੇਆਮ ਧਮਕੀ ਦਿੱਤੀ ਗਈ।
ਜਿਹੜੀ ਇਹ ਕਮੇਟੀ ਡੀਸੀ ਸਾਹਿਬ ਨੇ ਬਣਾਈ ਹੈ, ਜੇ ਉਸ ਕਮੇਟੀ ਦੇ ਵਿੱਚ ਉਸ ਐਸਪੀ ਨੂੰ ਪਾ ਦਿੱਤਾ ਜਾਊਗਾ ਜਿਹੜਾ ਉਹ ਠੇਕੇਦਾਰਾਂ ਦੀ ਮਦਦ ਕਰਦਾ ਹੈ, Bhagwant Maan ਦੇ OSD ਦਾ ਯਾਰ ਹੈ, ਕੇਕ ਕੱਟਦਾ ਹੈ, ਇਹੋ ਜਿਹੀ ਕਮੇਟੀ ਜਿਹੜੀ ਖੁਦ ਆਪ ਰੇਤਾ ਚੁਕਵਾਉਣਾ ਚਾਹੁੰਦੀ ਹੋਵੇ, ਉਹ ਇੱਥੇ ਪਿੰਡ ਵਾਲੇ ਲੋਕਾਂ ਨੂੰ ਇਨਸਾਫ ਕਿਵੇਂ ਦੇ ਸਕਦੀ ਹੈ? ਤੁਹਾਨੂੰ ਆਸ ਹੈ?
ਦੇਖੋ, ਸਾਨੂੰ ਸਰਕਾਰ ਤੇ ਕੋਈ ਆਸ ਨਹੀਂ ਤੇ ਅਸੀਂ ਕਿਸੇ ਨੋਟਿਸ ਨੂੰ ਮੰਨਣਾ ਹੀ ਨਹੀਂ। ਸਾਡਾ ਤਾਂ ਇੱਕੋ ਹੀ ਗੱਲ ਆ ਵੀ ਅਸੀਂ ਰੇਤਾ ਚੁੱਕਣੀ ਨਹੀਂ ਦੇਣੀ। ਲਈ ਆਉਣ ਆਰਡਰ ਊਡਰ, ਅਸੀਂ ਨਹੀਂ ਆਰਡਰ ਦੇਖਣੇ, ਨਾ ਅਸੀਂ ਆਰਡਰ ਪੜ੍ਹਨੇ ਕਿਸੇ ਨੇ, ਨਾ ਅਸੀਂ ਆਰਡਰ ਲੈਣੇ ਆ। ਸਾਡੇ ਤਾਂ ਆਪਦੇ ਆਰਡਰ ਆ, ਕਿਸਾਨਾਂ ਦੇ ਆਰਡਰ ਆ, ਮਜ਼ਦੂਰਾਂ ਦੇ ਆਰਡਰ ਆ। ਅਸੀਂ ਇਹ ਕਿਸੇ ਹਰਕਤ ਤੇ ਕੰਮ ਨਹੀਂ ਚੱਲਣ ਦਿਆਂਗੇ, ਚਾਹੇ ਕਿੱਡੀ ਮਰਜ਼ੀ ਕੁਰਬਾਨੀ ਦੇਣਾ ਪੈ ਜੇ। ਸਾਰੇ ਪੰਜਾਬ ਚੋਂ ਚੱਪੇ ਚੱਪੇ ਦਾ ਕਿਸਾਨ ਇੱਥੇ ਦਰਿਆ ਤੇ ਬਿਠਾ ਦਿਆਂਗੇ।
ਅਸੀਂ ਇਸ ਵਕਤ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਖਹਿਰਾ ਬੇਟ ਖੜੇ ਹਾਂ, ਜਿੱਥੇ ਸਤਲੁਜ ਦਰਿਆ ਦਾ ਬੰਨ੍ਹ ਹੈ ਔਰ ਡੀਸਲਟਿੰਗ ਦੇ ਨਾਮ ਦੇ ਉੱਪਰ ਸਰਕਾਰ ਇੱਥੇ ਨਜਾਇਜ਼ ਇੱਕ ਤਰੀਕੇ ਨਾਲ ਮਾਈਨਿੰਗ ਜਿਹੜੀ ਆ ਉਹ ਕਰਾਉਣਾ ਚਾਹੁੰਦੀ ਹੈ। ਔਰ ਇੱਥੋਂ ਦੇ ਆਸੇ-ਪਾਸੇ ਦੇ ਪਿੰਡਾਂ ਦਾ ਇਤਰਾਜ਼ ਹੈ ਕਿ ਜੇਕਰ ਇੱਥੋਂ ਰੇਤਾ ਇਸ ਤਰੀਕੇ ਦੇ ਨਾਲ ਚੱਕੀ ਜਾਂਦੀ ਹੈ ਤਾਂ ਜਿਹੜਾ ਪਾਣੀ ਹੈ ਉਹਨਾਂ ਦੇ ਬੰਨ੍ਹ ਨੂੰ ਖੋਰ ਕੇ ਪਿੰਡਾਂ ਦੇ ਵਿੱਚ ਜਿਹੜਾ ਉਹ ਵੜ ਜਾਊਗਾ। ਆਪਾਂ ਪਿੱਛੇ ਦੇਖਿਆ ਜਦੋਂ ਪਾਣੀ ਆਇਆ ਤਾਂ ਅੱਧਾ ਪੰਜਾਬ ਜਿਹੜਾ ਤਕਰੀਬਨ ਡੁੱਬ ਗਿਆ ਸੀਗਾ।
ਪਰ ਜਿਹੜੇ ਇੱਥੋਂ ਦੇ ਜਿਹੜਾ ਇਹ ਠੇਕਾ ਲਿਆ, ਜਿਹੜੇ ਗੁਰਦਾਸਪੁਰੀਏ ਠੇਕੇਦਾਰ ਨੇ ਔਰ ਇੱਥੋਂ ਦਾ ਇੱਕ ਐਸਪੀ ਚਾਹਲ ਨਾਮ ਦਾ ਦੱਸਿਆ ਜਾ ਰਿਹਾ ਇੱਕ ਉਹ ਔਰ ਐਕਸੀਅਨ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਪਿੰਡਾਂ ਦੇ ਖਿਲਾਫ ਜਾ ਕੇ, ਪਿੰਡਾਂ ਦੇ ਲੋਕਾਂ ਦੇ ਖਿਲਾਫ ਜਾ ਕੇ ਜਿਹੜਾ ਇੱਥੇ ਧੱਕੇ ਨਾਲ ਡੀਸਲਟਿੰਗ ਜਿਹੜੀ ਆ ਕਰਾਉਣ ਦੀ ਕੋਸ਼ਿਸ਼ ਜਿਹੜੀ ਆ ਕੀਤੀ ਜਾ ਰਹੀ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਪਿੰਡਾਂ ਦਾ ਵਿਰੋਧ ਹੈ, ਉਸ ਦੇ ਬਾਵਜੂਦ ਵੀ ਮਸ਼ੀਨਾਂ ਜਿਹੜੀਆਂ ਉਹ ਅੰਦਰ ਵੜੀਆਂ ਹੋਈਆਂ ਨੇ ਔਰ ਇਹ ਸਭ ਦੇ ਵਿਰੋਧ ਦੇ ਲਈ ਭਾਰੀ ਇਕੱਠ ਆਸੇ-ਪਾਸੇ ਦੇ ਪਿੰਡਾਂ ਦਾ ਹੋਇਆ। ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਕਿਸਾਨ ਆਗੂ ਵੀ ਸਾਡੇ ਨਾਲ ਨੇ, ਗੱਲਬਾਤ ਜਿਹੜੀ ਆ ਕਰਦੇ ਆ। ਸਰ, ਕਿਵੇਂ ਦੇਖਦੇ ਹੋ ਕਿ ਇਹ ਜਿਹੜਾ ਵਿਰੋਧ ਤੁਸੀਂ ਕਰ ਰਹੇ ਹੋ, ਇਹ ਕਿਸ ਨਾਮ ਤੇ ਤੁਸੀਂ ਕਰ ਰਹੇ ਹੋ, ਕਿ ਆਖਰ ਤੁਹਾਨੂੰ ਇਤਰਾਜ਼ ਕੀ ਆ? ਉਹ ਕਹਿੰਦੇ ਕਿ ਅਸੀਂ ਤਾਂ ਦਰਿਆ ਨੂੰ ਡੂੰਘਾ ਕਰਕੇ ਪਾਣੀ ਦਾ ਜਿਹੜਾ ਰਾਹ ਬਣਾ ਰਹੇ ਹਾਂ ਤਾਂ ਕਿ ਪਿੰਡਾਂ ਨੂੰ ਮਾਰ ਨਾ ਪਵੇ। ਹੁਣ ਇੱਥੋਂ ਦੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਦਾ ਔਰ ਤੁਹਾਡਾ ਇਤਰਾਜ਼ ਕੀ ਹੈ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਜਿਹੜਾ ਇਹ ਸਰਕਾਰ ਮਿੱਟੀ ਦੇ ਕੱਢ ਕੇ ਲਿਆ ਰਹੀ ਆ ਜੇਸੀਬੀ ਨਾਲ, ਇਹ ਇੱਕ ਅਨਅਧਿਕਾਰਤ ਆ, ਕਿਉਂਕਿ ਇਹ ਜਿਹੜਾ ਸਾਡਾ ਇੱਥੇ ਦਰਿਆ ਸੀ, ਖੁਦ ਇੱਥੇ ਵਿਜ਼ਿਟ ਕਰਨ ਆਏ ਸੀ ਜਦੋਂ ਪਾਣੀ ਆਇਆ, ਇੱਥੋਂ ਸੜਕ ਦੇ ਬਰਾਬਰ ਪਾਣੀ ਚੱਲਦਾ ਸੀ।
ਜੀ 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 ਜੀ
ਜੇ ਅੱਜ ਇਹ ਰੇਤਾ ਦੀ ਖੁਦਾਈ ਹੋ ਗਈ ਤੇ ਇਹ ਡਿੱਗਾਂ ਡਿੱਗ ਡਿੱਗ ਕੇ ਆ ਸੜਕ ਵੀ ਖੁਰ ਕੇ ਪਾਣੀ ਪਿੰਡਾਂ ਲਵਾਊਗਾ।
ਜੀ ਉਹ ਆਪਾਂ ਪਿੱਛੇ ਦੇਖ ਵੀ ਰਹੇ ਹਾਂ ਬੰਨ ਦੇ ਉੱਪਰ।
ਅਸੀਂ ਸਰਕਾਰ ਨੂੰ ਇਸ ਮੰਚ ਤੋਂ, ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਜੇ ਇਹਨਾਂ ਨੇ ਵਿਚਾਲਾ ਡੂੰਘਾ ਕਰਨਾ ਤਾਂ ਸਾਡੀ ਰੇਤਾ ਸਮਾਂ ਦੀ ਪਾਸਿਆਂ ਤੇ ਲਾਉਣ ਉਹਨਾਂ ਨਾਲ, ਜੇਸੀਬੀ ਨਾਲ। ਅਸੀਂ ਵੀ ਨਾਲ ਲੱਗਾਂਗੇ, ਅਸੀਂ ਤੇਲ ਨੂੰ ਪੈਸੇ ਵੀ ਦੇਵਾਂਗੇ, ਅਸੀਂ ਬੰਦੇ ਵੀ ਲਾਵਾਂਗੇ, ਤੇ ਸਾਡੇ ਨਾਲ ਬਹਿ ਕੇ ਕਰਨ ਗੱਲ ਵੀ ਅਸੀਂ ਰੇਤਾ ਦਾ ਇੱਕ ਕੜਾਈਆ ਇੱਥੋਂ ਜਾਣ ਨਹੀਂ ਦੇਣਾ। ਜੇ ਰੇਤਾ ਚੱਕੂਗੀ ਸਰਕਾਰ ਤੇ ਸਾਨੂੰ ਕਰੋ ਤੇ ਮਰੋ ਦੀ ਲੜਾਈ ਆ। ਸਾਰਾ ਮੁਲਕ ਅੱਜ ਸਹਿਮਤ ਹੋ?
ਸਹਿਮਤ।
ਸਾਰੇ ਸਹਿਮਤ ਨੇ, ਸਾਰੇ ਲੋਕੀ ਆਉਣਗੇ, ਮਾਈਆਂ ਬੀਬੀਆਂ ਵੀ ਆਉਣਗੀਆਂ। ਇੱਕ ਜਿਹੜਾ ਰੇਤਾ ਦਾ ਬੱਠਲ ਅਸੀਂ ਇੱਥੋਂ ਬਾਹਰ ਨਹੀਂ ਨਿਕਲਣ ਦੇਣਾ। ਅੱਜ ਜੇਸੀਬੀਆਂ ਖੜੀਆਂ ਰਹਿਣ ਸਾਡੇ ਵੱਲੋਂ ਭਲਾਂ ਦੀ, ਸਾਨੂੰ ਕੋਈ ਇਤਰਾਜ਼ ਨਹੀਂ ਇਹਨਾਂ ਦਾ, ਪਰ ਜਿੱਦੇ ਇਹ ਭਰਨ ਲੱਗੇ ਉਹਦੇ ਫਿਰ ਕਰੋ ਤੇ ਮਰੋ ਲੜਾਈ। ਤੁਸੀਂ ਆਪ ਹੀ ਖਬਰਾਂ ਲਾਉਣੀਆਂ, ਚਾਹੇ ਸਾਡੇ ਵੱਜਣ ਚਾਹੇ ਸਰਕਾਰ ਦੇ ਵੱਜਣ, ਕੁਛ ਹੋ ਜੇ। ਫਿਰ ਸਾਨੂੰ ਆ ਜਿਹੜੇ ਠੇਕੇਦਾਰ ਆ, ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਵੀ ਇਹ ਜੇ ਤੁਸੀਂ ਲੁੱਟ ਕਰਨ ਲੱਗੇ ਹੋ, ਇਹਨਾਂ ਪੈਸਿਆਂ ਨਾਲ ਤੁਹਾਡੇ ਮਹਿਲ ਨਹੀਂ ਬਣਨੇ। ਬੰਦੇ ਦੇ ਪੁੱਤ ਬਣ ਜਾਓ। ਲੋਕਾਂ ਦੇ ਵੇਖੋ ਪੱਚੀ ਪਿੰਡ ਰੁੜ ਰਹੇ ਨੇ, ਅੱਧਾ ਪੰਜਾਬ ਰੁੜ ਗਿਆ ਯਾਰ ਸਾਡਾ। ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਅਸੀਂ ਪੈਸੇ ਦੇਵਾਂਗੇ, ਕੇਂਦਰ ਸਰਕਾਰ ਨੇ ਅਨਾਉਂਸ ਕੀਤਾ ਅਸੀਂ ਦੇਵਾਂਗੇ। ਅੱਜ ਇੱਕ ਕਿਸਾਨ ਦੇ ਪੈਸਾ ਪੱਲੇ ਪਿਆ ਕਿਸੇ ਦੇ? ਦੱਸੋ ਮੈਨੂੰ ਉਂਗਲ ਖੜੀ ਕਰਕੇ।
ਨਹੀਂ, ਬਿਲਕੁਲ ਨਹੀਂ।
ਜੇ ਲੋਕਾਂ ਨੂੰ ਅਸੀਂ ਖੜੇ ਕੀਤਾ ਬਰਾਬਰ ਤੇ ਆਪਦੇ ਭਰਾਵਾਂ ਨੂੰ ਜਿਹੜੇ ਸਾਡੇ ਉੱਜੜ ਗਏ ਨੇ ਦਰਿਆਵਾਂ ਦੇ ਪਾਣੀਆਂ ਨਾਲ, ਉਹਨਾਂ ਨੂੰ ਅਸੀਂ ਖਾਦਾਂ ਦਿੱਤੀਆਂ, ਉਹਨਾਂ ਨੂੰ ਅਸੀਂ ਵਿਚਾਰਿਆਂ ਨੂੰ ਆਟਾ ਦਿੱਤਾ, ਸਾਰਾ ਸਮਾਨ ਦਿੱਤਾ, ਉਹਨਾਂ ਦੇ ਘਰ ਬਾਰ ਬਣਾਉਣ ਨੂੰ ਵੀ ਉਹਨਾਂ ਦੀ ਸੇਵਾ ਕੀਤੀ ਆ। ਤੇ ਉਹਨਾਂ ਦੇ ਵਿੱਚ ਸਾਡੇ ਐਨ ਆਰ ਆਈ ਵੀਰ, ਸਾਡਾ ਸੰਤ ਸਮਾਜ, ਸਾਡਾ ਟੋਟਲ ਜਿਹੜੀਆਂ ਮਤਲਬ ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਤੇ ਮਤਲਬ ਕਿਸਾਨੀ ਜਥੇਬੰਦੀਆਂ ਨੇ, ਜਿਨ੍ਹਾਂ ਨੇ ਆਪਦੇ ਜਿਹੜੇ ਬੰਦੇ ਸੀ ਉਹਨਾਂ ਨੂੰ ਚਾਰੇ ਮੁਹੱਈਆ ਕਰਵਾਏ, ਜਿਹੜੇ ਅੱਜ ਤੱਕ ਅਸੀਂ ਕਰਵਾ ਰਹੇ ਹਾਂ। ਇਸ ਕਰਕੇ ਜੇ ਅਸੀਂ ਸਰਕਾਰਾਂ ਵੱਲ ਦੇਖੀਏ, ਸਰਕਾਰਾਂ ਤਾਂ ਜੇ ਇਹੋ ਜਿਹਾ ਇਹ ਤਾਂ ਸਾਨੂੰ ਠੂਠਾ ਫੜਾ ਕੇ ਰਾਜੀ ਆ ਵੀ ਇੰਨੇ ਗਰੀਬ ਹੋ ਜਾਣ, ਸਾਡੇ ਗੁਲਾਮ ਹੋ ਜਾਣ। ਜਿਵੇਂ ਅਠਾਰਾਂ ਸੌ ਛੱਬੀ ਦੇ ਵਿੱਚ ਰਾਜਾ ਦੌਲੋ ਨੇ ਈਸਟ ਕੰਪਨੀ ਨੂੰ ਮਨਜ਼ੂਰੀ ਦਿੱਤੀ ਸੀ, ਅੰਗਰੇਜ਼ੀਆਂ ਸ਼ਰਾਬਾਂ ਲੈ ਕੇ, ਫੀਮਾਂ ਦੇ ਲੈ ਕੇ ਉਹਨੇ ਜਿਹੜੇ ਗਿਫਟ ਲਏ ਸੀਗੇ, ਤੇ ਉਹ ਜਿਹੜਾ ਸੌ ਸਾਲ ਗੋਰੇ ਸਾਡੇ ਦੇਸ਼ ਨੂੰ ਉਜਾੜ ਕੇ ਗਏ ਨੇ, ਇਹ ਉਹੀ ਹੀ ਕਾਲੇ ਗੋਰੇ ਨੇ ਜਿਹੜੇ ਸਾਡੇ ਦੇਸ਼ ਨੂੰ ਆਪਦੀ ਲਪੇਟ ਦੇ ਵਿੱਚ ਅੱਜ ਲੈਣਾ ਚਾਹੁੰਦੇ ਨੇ। ਤੇ ਜੇ ਮੈਂ ਗੱਲ ਕਰਾਂ ਆਮ ਸਰਕਾਰ ਦੀ, ਇਹ ਦਿੱਲੀ ਦੀ ਤਰਜ਼ ਤੇ ਚੱਲਦੀ ਆ। ਕੇਜਰੀਵਾਲ ਨੂੰ ਦਿੱਲੀ ਤਾਂ ਪੁੱਛਦਾ ਕੋਈ ਨਹੀਂ, ਸਾਡੇ ਇੱਥੇ ਜਿਹੜਾ ਜਹਾਜ਼ ਆ ਸਾਰੀ ਦਿਹਾੜੀ ਇਹ ਚਲਾਈ ਫਿਰਦਾ ਮੁੱਖ ਮੰਤਰੀ ਵਾਲਾ। ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਵੀ ਲੋਕੀ ਜਾਗ ਚੁੱਕੇ ਨੇ, ਅਠੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਕਿਸਾਨ ਜਾਗੇ ਹੀ ਨਹੀਂ ਸੀ।
ਬਿਲਕੁਲ।
ਜਾਗੇ ਕਦੋਂ? ਜਦੋਂ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾਏ, ਉਦੋਂ ਲੋਕੀ ਜਾਗੇ ਨੇ, ਹੋਸ਼ 'ਚ ਆ ਗਏ ਨੇ। ਤੇ ਅੱਜ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਵੀ ਸਾਰੇ ਲੋਕ ਜਾਗ ਚੁੱਕੇ ਨੇ, ਕੋਈ ਵੀ ਸਰਕਾਰ ਕਿਸੇ ਕਿਸਾਨ ਨਾਲ, ਮਜ਼ਦੂਰ ਨਾਲ ਧੋਖਾਧੜੀ ਨਹੀਂ ਕਰ ਸਕਦੀ। ਅੱਜ ਲੋਕਾਂ ਦਾ ਇਕੱਠ ਆ।
ਪਰ ਜਿਹੜੇ ਪਰ ਜਿਹੜੇ ਲੋਕ ਜਾਗੇ ਸੀ, ਉਸ ਤੋਂ ਬਾਅਦ ਜਿਹੜੀ ਸਰਕਾਰ ਬਣਾਈ ਹੁਣ ਉਹ ਸੌਂ ਗਈ।
ਦੇਖੋ, ਸਰਕਾਰਾਂ ਤਾਂ ਅਸੀਂ ਬਣਾਉਣੇ ਆ ਵੀ ਇਹ ਸਮਾਜ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ ਕੰਮ ਕਰਨਗੀਆਂ। ਇਹ ਸਾਡਾ ਯੂਨੀਵਰਸਲ ਟਰੁੱਥ ਆ, ਸਾਡਾ ਵੋਟ ਦਾ ਅਧਿਕਾਰ ਆ। ਅੱਜ ਵੀ ਅਸੀਂ ਇਸ ਮੰਚ ਤੋਂ ਦੱਸਦੇ ਆ ਵੀ ਜਿਹੜਾ ਬੰਦਾ ਸਮਾਜ ਲਈ ਚੰਗੇ ਕੰਮ ਕਰ ਸਕਦਾ, ਉਸ ਬੰਦੇ ਨੂੰ ਚੁਣੋ, ਚਾਹੇ ਕੋਈ ਪਾਰਟੀ ਨਾਲ ਰਿਲੇਟਡ ਹੋਵੇ। ਸਾਨੂੰ ਪਾਰਟੀ ਪੂਰਟੀ ਦਾ ਕੋਈ ਨਹੀਂ। ਜੇ ਅਸੀਂ ਐਮਪੀ ਬਣਾਉਣਾ ਤਾਂ ਉਹ ਬਣਾਓ ਜਿਹੜਾ ਤੁਹਾਡਾ ਕੰਮ ਕਰ ਸਕਦਾ ਹੋਵੇ, ਤੁਹਾਡੀ ਆਵਾਜ਼ ਫੈਲਾ ਸਕਦਾ ਹੋਵੇ। ਤੇ ਉਹੋ ਜਿਹੇ ਐਮਪੀਆਂ ਤੋਂ ਕੀ ਲੈਣਾ? ਸਾਡੇ ਐਮਪੀ ਫਰੀਦਕੋਟ ਇਲਾਕੇ 'ਚ ਪਿਛਲੇ ਸਾਲ ਮੁਹੰਮਦ ਸਦੀਕ ਬਣਾਤਾ, ਉਹਨੂੰ ਕਣਕ ਦਾ ਨਹੀਂ ਪਤਾ ਵੀ ਕਿਹੜੀ ਵੈਰਾਈਟੀ ਹੁੰਦੀ ਹੈ ਤੇ ਕਦੋਂ ਬੀਜੀ ਦੀ ਤੇ ਕਦੋਂ ਝੋਨਾ ਵੱਢੀ ਦਾ। ਦੱਸੋ, ਆਹ ਤਾਂ ਸਾਡਾ ਹਾਲ ਆ ਡੈਮੋਕ੍ਰੇਸੀ ਦਾ। ਪਰ ਜਿਹੜੀ ਅੱਜ ਦੀ ਡੈਮੋਕ੍ਰੇਸੀ ਆ, ਲੋਕ ਰਾਜ ਆ, ਸਾਨੂੰ ਯੂਨਾਈਟ ਹੋਣ ਦੀ ਲੋੜ ਆ, ਸਾਨੂੰ ਏਕਤਾ ਦੀ ਲੋੜ ਆ। ਜਿੰਨੀ ਦੇਰ ਤੱਕ ਸਾਡੀ ਏਕਤਾ ਹੀ ਨਹੀਂ, ਮੰਜ਼ਿਲ ਨਹੀਂ ਤੈਅ ਹੋਣੀ। ਇਹਨਾਂ ਲੋਕਾਂ ਸਾਰਿਆਂ ਨੂੰ ਦੱਸਿਆ ਵੀ ਤੁਹਾਨੂੰ ਜਿਹੜੀ ਲੜਾਈ ਆਪਦੇ ਮੋਢਿਆਂ ਤੇ ਲੜਨੀ ਪੈਣੀ, ਨਾ ਕਿ ਸਰਕਾਰਾਂ ਨੇ ਲੜਨੀ ਆ।
ਆਪ
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ।
ਆਪ ਬਿਲਕੁਲ। ਖਹਿਰਾ ਬੇਟ ਦੇ ਸਾਬਕਾ ਸਰਪੰਚ ਲੱਕੀ ਖਹਿਰਾ ਵੀ ਸਾਡੇ ਨਾਲ ਮੌਜੂਦ ਨੇ। ਕਹਿੰਦੇ ਧਮਕੀਆਂ ਵਗੈਰਾ ਵੀ ਦਿੱਤੀਆਂ ਜਿੱਦਣ ਦਾ ਤੁਸੀਂ ਇਹ ਮੁਹਿੰਮ ਜਿਹੜੀ ਆਰੰਭੀ ਹੈ।
ਗੱਲ ਤਾਂ ਇਹ ਹੈ ਵੀ ਜਦੋਂ ਤੁਸੀਂ ਕਿਸੇ ਸਹੀ ਕੰਮ ਲਈ ਤੁਰਦੇ ਹੋ ਤਾਂ ਉਹਦੇ ਲਈ ਔਕੜਾਂ ਦਿੱਕਤਾਂ ਤਾਂ ਆਉਂਦੀਆਂ ਹੀ ਨੇ। ਅਸੀਂ ਜਿਸ ਦਿਨ ਪਹਿਲਾਂ ਸਾਰੇ ਨਗਰ ਨਿਵਾਸੀਆਂ ਨੇ ਇਕੱਠੇ ਕਰਕੇ ਜੀ ਇਹ ਮਸ਼ੀਨਾਂ ਬਾਹਰ ਕਢਵਾਤੀਆਂ ਸੀਗੀਆਂ, ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਵੀ ਲੋਕਾਂ ਦਾ ਰੋਹ ਦੇਖ ਕੇ ਬੰਦ ਕਰਤੀਆਂ। ਸਾਨੂੰ ਕਹਿੰਦੇ ਅੱਜ ਚੁਕਾਉਂਦੇ, ਕੱਲ੍ਹ ਚੁਕਾਉਂਦੇ ਆ। ਬਾਅਦ ਵਿੱਚ ਇਹਨਾਂ ਨੇ ਚਾਰ ਪੰਜ ਦਿਨ ਪਹਿਲਾਂ ਮੈਨੂੰ ਫੋਨ ਆਉਂਦਾ ਜਈ ਸਾਹਿਬ ਦਾ, ਬਈ ਸਰਪੰਚ ਸਾਹਿਬ ਵੀ ਅਸੀਂ ਮਸ਼ੀਨਾਂ ਵਿੱਚ ਲੱਗੇ ਆ ਵਾੜਨ, ਕੰਮ ਸ਼ੁਰੂ ਕਰਨ ਲੱਗੇ ਆ, ਸਾਨੂੰ ਉੱਤੋਂ ਆਰਡਰ ਨੇ। ਮੈਂ ਕਿਹਾ ਜੀ ਮੈਨੂੰ ਕੋਈ ਆਰਡਰਾਂ ਦੀ ਫੋਟੋ ਜੇ ਆਈ ਹੈ ਤੇ WhatsApp ਕਰ ਦਿਓ। ਉਹ ਮੈਨੂੰ ਕਹਿੰਦੇ ਵੀ ਆਰਡਰਾਂ ਦੀ ਸਾਨੂੰ ਵਰਬਲੀ ਆਰਡਰ ਨੇ, ਮੂੰਹ ਜ਼ਬਾਨੀ ਆਰਡਰ ਨੇ, ਅਸੀਂ ਸ਼ੁਰੂ ਕਰਨ ਲੱਗੇ ਹਾਂ ਤੇ ਐਕਸੀਅਨ ਸਾਹਿਬ ਵੱਲੋਂ ਹਦਾਇਤ ਆ ਵੀ ਜੇ ਕੋਈ ਵਿੱਚ ਅੜੀਕਾ ਬਣਦਾ ਤੇ ਉੱਤੇ ਐਫ ਆਈ ਆਰ ਦਰਜ ਕਰ ਦਿਓ ਜੀ। ਮਤਲਬ ਸ਼ਰੇਆਮ ਧਮਕੀ ਦਿੱਤੀ ਗਈ ਤੇ ਮੈਂ ਉਹਨਾਂ ਨੂੰ ਕਿਹਾ ਕੋਈ ਨਹੀਂ ਜੀ, ਫਿਰ ਅਸੀਂ ਤੁਸੀਂ ਆਪਦਾ ਕੰਮ ਜਾਰੀ ਕਰ ਲਓ, ਅਸੀਂ ਆਪਦਾ ਕਰ ਲੈਂਦੇ ਹਾਂ ਜੀ। ਫਿਰ ਫਿਰ ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਦੇ ਗਏ ਸੀਗੇ ਜੀ। ਜਦੋਂ ਡੀਸੀ ਸਾਹਿਬ ਕੋਲੇ ਗਏ, ਉਹਨਾਂ ਨੂੰ ਜਾ ਕੇ ਸਾਰੀ ਸੱਚਾਈ ਦੱਸੀ। ਉਹਨਾਂ ਨੇ ਕਿਹਾ ਵੀ ਮੇਰੇ ਤਾਂ ਬਿਲਕੁਲ ਧਿਆਨ 'ਚ ਨਹੀਂ। ਹੁਣ ਤੁਸੀਂ ਇੱਕ ਪਾਸੇ ਸੋਚੋ ਵੀ ਅਗਰ ਸਰਕਾਰ ਨੂੰ ਇੱਕ ਕਰੋੜ ਦੋ ਕਰੋੜ ਦਾ ਜਿੰਨੇ ਦਾ ਵੀ ਟੈਂਡਰ ਹੋਇਆ ਹੁੰਦਾ ਤੇ ਡੀਸੀ ਸਾਹਿਬ ਦੇ ਤਾਂ ਧਿਆਨ 'ਚ ਹੋਣਾ ਚਾਹੀਦਾ ਸੀ। ਡੀਸੀ ਸਾਹਿਬ ਨੇ ਸਾਰੇ ਪੱਤਰਕਾਰ ਸਾਹਿਬਾਨਾਂ ਦੇ ਅੱਗੇ ਇਹ ਚੀਜ਼ ਮੰਨੀ ਵੀ ਮੇਰੇ ਬਿਲਕੁਲ ਕੋਈ ਧਿਆਨ 'ਚ ਗੱਲ ਨਹੀਂ। ਅਸੀਂ ਕਹਿ ਰਹੇ ਹਾਂ ਫਿਰ ਇਹ ਬਿਲਕੁਲ ਨਜਾਇਜ਼ ਹੈ। ਅਸੀਂ ਪਾਣੀ ਦੇ ਵਿੱਚੋਂ ਪੋਕਲੇਨਾਂ ਉਦੋਂ ਫੜੀਆਂ ਨੇ, ਅੱਜ ਤੱਕ ਕੋਈ ਉਹਨਾਂ ਨੇ ਆਰਡਰ ਨਹੀਂ ਦਿਖਾਇਆ। ਆਮ ਬੰਦਾ ਅਗਰ ਕੋਈ ਕੜਾਈਆ ਰੇਤੇ ਦਾ ਲੈ ਕੇ ਜਾਂਦਾ, ਉਹ ਤੇ ਪਰਚਾ ਦਰਜ ਕਰ ਦਿੱਤਾ ਜਾਂਦਾ। ਵੀਹ ਵੀਹ ਤੀਹ ਤੀਹ ਕਿਲੋਮੀਟਰ ਤੋਂ ਪੁਲਿਸ ਆ ਜਾਂਦੀ ਹੈ। ਇਹਨਾਂ ਦੇ ਉੱਤੇ ਪਰਚਾ ਕਿਉਂ ਨਹੀਂ ਦਰਜ ਕਰਦੇ? ਇਹਨਾਂ ਨੂੰ ਬਾਹਰ ਕਿਉਂ ਨਹੀਂ ਕਢਵਾਉਂਦੇ?
ਮਤਲਬ ਇਹ ਇੱਕ ਗਰੁੱਪ ਬਣਿਆ ਹੋਇਆ ਜਿਹਦੇ ਵਿੱਚ ਸਾਰਾ ਰਲ ਮਿਲ ਕੇ ਚੱਲ ਰਿਹਾ ਜੀ।
ਕਹਿੰਦੇ ਜਿਹੜੇ ਡੀਸੀ ਸਾਹਿਬ ਨੇ ਕਮੇਟੀ ਬਣਾਈ ਹੈ, ਉਸ ਕਮੇਟੀ ਦੇ ਵਿੱਚ ਉਹ ਅਫਸਰ ਪਾਤੇ ਜਿਹੜੇ ਉਹਨਾਂ ਠੇਕੇਦਾਰਾਂ ਦੇ ਦੋਸਤ ਨੇ।
ਸਾਨੂੰ ਸੁਣਨ ਤੋਂ ਹੀ ਪਤਾ ਲੱਗੀ ਹੈ ਇਹ ਚੀਜ਼ ਬਈ ਉਹਦੇ ਵਿੱਚ ਹੁਣ ਇੱਕ ਤਾਂ ਐਸਡੀਐਮ ਮੈਡਮ ਨੇ, ਚਲੋ ਐਸਡੀਐਮ ਮੈਡਮ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਵੀ ਉਹਨਾਂ ਨੇ ਸਾਡੀ ਇੱਥੇ ਬੜੀ ਮਦਦ ਵੀ ਕੀਤੀ ਸੀ। ਸਾਡੇ ਕੀਤੀ ਤਾਂ ਲੋਕਾਂ ਦੇ ਸਹਿਯੋਗ ਨਾਲ ਹੀ, ਸਰਕਾਰ ਵੱਲੋਂ ਤਾਂ ਨਹੀਂ ਕੁਛ ਆਇਆ। ਵੀ ਜਿਵੇਂ ਜਿਵੇਂ ਉਹਨਾਂ ਨੇ ਸਾਨੂੰ, ਅਸੀਂ ਉਹਨਾਂ ਦਾ ਸਹਿਯੋਗ ਕੀਤਾ ਪਿੰਡ ਨੇ, ਉਦੋਂ ਵੀ ਦਰਿਆ ਤੇ ਪਾਣੀ ਆਇਆ ਤੇ ਬੰਨ ਬੰਨਿਆ ਚੰਗੀ ਤਰ੍ਹਾਂ। ਚੱਪਾ ਮਿੱਟੀ ਦਾ ਕਿਸੇ ਸਰਕਾਰ, ਕੋਈ ਸਰਕਾਰ ਹੋਵੇ, ਚੱਪਾ ਮਿੱਟੀ ਦਾ ਨਹੀਂ ਪਾਉਂਦੀ। ਸਾਨੂੰ ਨਗਰ ਵਾਸੀਆਂ ਨੂੰ ਟਰੈਕਟਰ ਟਰਾਲੀ ਲਾ ਕੇ ਇਹਨਾਂ ਦੇ ਮਿੱਟੀ ਪਾਉਣੀ ਪੈਂਦੀ ਆ। ਉਹਦੇ ਵਿੱਚ ਹੁਣ ਐਕਸੀਅਨ ਸਾਹਿਬ ਨੇ, ਉਹੀ ਐਕਸੀਅਨ ਸਾਹਿਬ ਨੇ ਜਿਹੜੇ ਕਹਿ ਰਹੇ ਨੇ ਕਿ ਉਹਨਾਂ ਦੇ ਉੱਤੇ ਅਗਰ ਕੋਈ ਢੀਕਾ ਬਣਦਾ ਤੇ ਪਰਚਾ ਦਰਜ ਕਰ ਦਿਓ। ਉਹਦੇ ਵਿੱਚ ਕਿਸੇ ਇੱਕ ਐਸਪੀ ਸਾਹਿਬ ਦੀ ਡਿਊਟੀ ਲਗਾਈ ਗਈ ਹੈ। ਹਜੇ ਤੱਕ ਉਹ ਕਮੇਟੀ ਪੂਰਨ ਤੌਰ ਤੇ ਸਾਰੀ ਇਕੱਠੀ ਹੋ ਕੇ ਪਿੰਡ ਸਾਡੀ ਕੋਈ ਕਿਸੇ ਦਾ ਦੁੱਖ ਤਕਲੀਫ ਨਹੀਂ ਸੁਣਨ ਆਈ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਜਿਸ ਦਿਨ ਆਉਣਾ ਸਾਨੂੰ ਦੱਸਿਓ। ਅੱਜ ਛੇ ਪੰਜ ਛੇ ਦਿਨ ਹੋ ਗਿਆ ਕਿ ਕੋਈ ਕਮੇਟੀ ਨਹੀਂ ਆਈ ਜੀ। ਸਗੋਂ ਐਕਸੀਅਨ ਸਾਹਿਬ ਪਰਸੋਂ ਆਏ ਸੀ, ਉਹ ਸਾਡੇ ਪਿੰਡ ਨੂੰ ਧੜਿਆਂ 'ਚ ਵੰਡ ਰਹੇ ਨੇ। ਉਹ ਕਹਿ ਰਹੇ ਨੇ ਇੱਕ ਧੜਾ ਚਲਾਉਣ 'ਚ, ਇੱਕ ਧੜਾ ਬੰਦ ਕਰਾਉਣ 'ਚ। ਅਸੀਂ ਉਹਨਾਂ ਨੂੰ ਕਿਹਾ ਧੜਾ ਚਲਾਉਣ ਜਾਂ ਬੰਦ ਕਰਾਉਣ 'ਚ ਨਹੀਂ, ਸਾਡਾ ਸਾਰਾ ਪਿੰਡ ਹੀ ਇੱਕੋ ਹੈ, ਤੁਸੀਂ ਧੜਿਆਂ 'ਚ ਨਾ ਵੰਡੋ। ਤੇ ਉਹ ਐਕਸੀਅਨ ਸਾਹਿਬ ਆਪ ਧੜੇ 'ਚ, ਉਹ ਤਾਂ ਕਹਿੰਦੇ ਨੇ ਵੀ ਇਹ ਬਿਲਕੁਲ ਸਹੀ ਆ ਜੀ, ਤੁਸੀਂ ਲੋਕ ਗਲਤ ਹੋ, ਇਹਨੂੰ ਮੈਂ ਚਲਾਉਣਾ ਹੀ ਚਲਾਉਣਾ ਜੀ, ਉਹ ਕਹਿ ਕੇ ਗਏ ਨੇ।
ਹੁਣ ਜਿਹੜੇ ਐਸਪੀ ਦੀ ਗੱਲ ਆ ਰਹੀ ਹੈ ਕਿ ਕਿਹੜਾ ਐਸਪੀ ਆ, ਜਿਹੜਾ ਐਸਪੀ ਇਹਦੇ ਨਜਾਇਜ਼ ਮਾਈਨਿੰਗ ਜਾਂ ਕਹਿ ਲਓ ਕਿ ਡੀਸਲਟਿੰਗ ਦੇ ਨਾਮ ਤੇ ਮਾਈਨਿੰਗ ਕਰਾਉਣ ਦੀ ਕੋਸ਼ਿਸ਼ ਦੇ ਵਿੱਚ ਠੇਕੇਦਾਰਾਂ ਦੀ ਮਦਦ ਕਰ ਰਿਹਾ, ਉਹ ਐਸਪੀ ਪਿਛਲੇ ਦਿਨੀ Bhagwant Maan ਦੇ OSD ਰਾਜਬੀਰ ਘੁੰਮਣ ਦਾ ਬਰਥਡੇ ਕੇਕ ਕੱਟਦਾ ਵੀ ਨਜ਼ਰ ਆਇਆ ਸੀ ਤਸਵੀਰਾਂ ਦੇ ਵਿੱਚ। ਤਾਂ ਰਾਜੂ ਕਾਮਰੇਡ ਜੀ ਵੀ ਇੱਥੇ ਹੈਗੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਹੁਣ ਅੱਗੇ ਕੀ ਜਿਹੜੀ ਰਣਨੀਤੀ ਰਹਿਣ ਵਾਲੀ ਹੈ ਤੁਹਾਡੀ?
ਰਣਨੀਤੀ ਤਾਂ ਦੇਖੋ ਜੀ ਲੋਕਾਂ ਦੇ ਨਾਲ ਆ। ਸਭ ਤੋਂ ਵੱਡਾ ਭੁਗਤ ਭੋਗੀ ਤਾਂ ਮੈਂ ਤੁਹਾਡੇ ਸਾਹਮਣੇ ਖੜਾ ਬਈ ਇੱਥੋਂ ਥੋੜੀ ਦੂਰ ਹੀ ਅੱਧਾ ਕਿਲੋਮੀਟਰ ਅੱਗੇ ਜਾ ਕੇ ਮੇਰਾ ਪੈਂਤੀ ਕਿੱਲਿਆਂ ਦਾ ਟੱਕ, ਮਾਲਕਾਂ ਦਾ ਟੱਕ ਜਿਹੜਾ ਜ਼ਮੀਨ ਆ ਦਰਿਆ ਦੇ ਬੰਨ੍ਹ ਦੇ ਅੰਦਰ ਸੀ, ਉਹ ਜਦੋਂ ਫਲੱਡ ਆਏ ਆ ਇਹਨਾਂ ਨੇ, ਜੇ ਇਹਨਾਂ ਨੇ ਉਦੋਂ ਡੀਸਿਲਟਿੰਗ ਵਿਚਾਲਿਓਂ ਕੀਤੀ ਹੁੰਦੀ ਮੇਰੀ ਜ਼ਮੀਨ ਬਚ ਜਾਂਦੀ। ਪੰਦਰਾਂ ਸੋਲਾਂ ਕਿੱਲੇ ਮੇਰੀ ਜ਼ਮੀਨ ਰੁੜ ਗਈ, ਵਿੱਚ ਪਾਪੂਲਰ ਖੜੇ ਸੀ ਜੀ ਕਰੋੜ ਡੇਢ ਕਰੋੜ ਦੇ, ਉਹ ਰੁੜ ਗਏ। ਔਰ ਸਰਕਾਰ ਕਹਿੰਦੀ ਸੀ ਪ੍ਰਧਾਨ ਜੀ ਵੀ ਕੰਪਨਸੇਸ਼ਨ ਦੇਵਾਂਗੇ ਕਿਸਾਨ ਨੂੰ, ਇੱਕ ਦਵਾਨੀ ਕੰਪਨਸੇਸ਼ਨ, ਸੋਲਾਂ ਕਿੱਲੇ ਪੰਦਰਾਂ ਕਿੱਲੇ ਜ਼ਮੀਨ ਰੁੜੀ ਆ, ਪਾਪੂਲਰ ਇੱਕ ਰੁਪਈਆ ਦਿੱਤਾ ਹੋਵੇ ਦੱਸਣ। ਔਰ ਚਲੋ ਮੈਂ ਆਪਦੇ ਨਿੱਜੀ ਮਫਾਦ ਲਈ ਨਹੀਂ, ਮੈਂ ਆਪਦੇ ਪਿੰਡ ਨੂੰ ਬਚਾਉਣ ਲਈ, ਤੁਸੀਂ ਜਿੱਥੇ ਖੜੇ ਹੋ, ਜਿੱਥੇ ਆਪਾਂ ਸਾਰੇ ਖੜੇ ਆ, ਪ੍ਰਧਾਨ ਜੀ ਖੜੇ ਆ, ਤੁਸੀਂ ਖੜੇ ਸਿੱਧੂ ਸਾਹਿਬ, ਥੋ ਮੈਂ ਕਿਹਾ ਸੀ ਨਾ ਮੌਕਾ ਦੇਖੋ, ਸੌ ਮੀਟਰ ਤੇ ਪਿੰਡ ਵਸਦਾ, ਇਹ ਬੰਨ ਦੇ ਜਮਾ ਨਾਲ ਦਰਿਆ ਚੱਲ ਰਿਹਾ। ਦੇਖੋ ਇਹ ਜਦੋਂ ਇੱਥੋਂ ਰੇਤਾ ਚੱਕਿਆ ਜਾਣਾ, ਪਾਣੀ ਨੀਵੇਂ ਥਾਂ ਨੂੰ ਜਾਣਾ, ਪਾਣੀ ਨੀਵੇਂ ਥਾਂ ਆਉਣਾ, ਇਹ ਖੋਰ ਲੱਗ ਕੇ ਸਾਰਾ ਪਿੰਡ ਰੋੜਨਾ, ਨਾਲ ਬਲੀਪੁਰ ਰੋੜਨਾ, ਨਾਲ ਗਾਂਹ ਦੀ ਗਾਂਹ ਪਿੰਡ ਜਿਹੜੇ ਨਾਲ ਦੀ ਨਾਲ ਪਾਣੀ ਦੀ ਲਪੇਟ 'ਚ ਆਈ ਜਾਣੇ, ਕਈ ਪਿੰਡ ਰੋੜਨੇ।
ਜਾਨ ਮਾਲ ਦਾ ਨੁਕਸਾਨ ਤੁਸੀਂ ਅਨੁਮਾਨ ਨਹੀਂ ਲਾ ਸਕਦੇ ਕਿੰਨਾ ਭਾਰੀ ਹੋਣਾ। ਕਿਹਦੀ ਗਲਤੀ ਨਾਲ? ਇੱਕੋ ਜਿਹੜਾ ਠੇਕੇਦਾਰ ਜਾਂ ਜਿਹੜਾ ਤੁਸੀਂ ਐਸਪੀ ਦੱਸਦੇ ਹੋ, ਉਹਨਾਂ ਦੀ ਇੱਕ ਨਿੱਜੀ ਮੁਫਾਦ ਲਈ, ਛੋਟੇ ਜਿਹੇ ਫਾਇਦੇ ਲਈ ਆਪ ਜੀ ਕੀ ਉਹਨਾਂ ਨੇ ਨਾਲ ਲੈ ਜਾਣਾ, ਲੋਕਾਂ ਨੂੰ ਮਰਵਾਉਣ ਲਈ ਇਹ ਸਾਰੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ। ਨਾ ਮੁਆਵਜ਼ੇ ਮਿਲੇ, ਨਾ ਇਹ ਕਹਿੰਦੇ ਸੀ ਆਪਣਾ ਖੇਤ ਆਪਣੀ ਰੇਤ, ਇਹਨਾਂ ਨੇ ਐਲਾਨ ਕੀਤਾ ਸੀ। ਜਦੋਂ ਕਿਸੇ ਕਿਸਾਨ ਨੇ ਆਪਣੇ ਖੇਤ ਚੋਂ ਕਿਤੇ ਅੱਧੀ ਟਰਾਲੀ ਰੇਤੇ ਦੀ ਕੱਢੀ, ਇਹਨਾਂ ਨੇ ਉਦੋਂ ਹੀ ਮਾਈਨਿੰਗ ਐਕਟ ਦੇ ਤਹਿਤ ਪਰਚਾ ਦੇ ਦਿੱਤਾ। ਹੁਣ ਉਦੋਂ ਜਿੱਦਣ ਅਸੀਂ ਇੱਥੋਂ ਮਸ਼ੀਨਾਂ ਬਾਹਰ ਕਢਾਈਆਂ, ਆ ਪੋਕਲੈਨ ਕਢਾਈਆਂ ਸੀ ਜੀ, ਉਦੋਂ ਐਸਡੀਓ ਇੱਥੇ ਬੈਠਾ ਸੇਖੋਂ ਸੀਗਾ ਸੀ, ਉਹ ਐਸਡੀਓ ਸ਼ਾਫਿਲ ਸੇਖੋਂ, ਉਹ ਬਿਰਕ ਬਿਰਕ ਸੌਰੀ ਬਿਰਕ, ਉਹ ਕਹਿੰਦਾ ਮੈਂ ਹੁਣੇ ਰੁੱਕਾ ਲਿਖ ਕੇ, ਪੁਲਿਸ ਵੀ ਇੱਥੇ ਸੀ, ਮੈਂ ਹੁਣੇ ਰੁੱਕਾ ਇਹਨਾਂ ਦੇ ਖਿਲਾਫ ਲਿਖ ਕੇ ਪਰਚਾ ਦਰਜ ਕਰਾਉਣਾ। ਅੱਜ ਹੁਣ ਹਫਤਾ ਬੀਤ ਗਿਆ, ਉਲਟਾ ਧਮਕੀਆਂ ਦੇ ਕੇ ਇਹ ਜ਼ਬਰਦਸਤੀ ਜ਼ੋਰ ਜਬਰ ਨਾਲ ਇਹ ਫੇਰ ਟੱਕ ਚਲਾਉਣਾ ਚਾਹੁੰਦੇ ਆ।
ਉਹ ਰੁੱਕੇ ਦੇ ਵਿੱਚ ਵੀ ਕਹਿੰਦੇ ਗੋਲਮੇਲ ਗੱਲ ਲਿਖਤੀ ਕਿ ਇਹ ਤਾਂ ਜੀ ਰਾਹ ਬਣਾ ਰਹੇ ਆ।
ਇਹ ਰਾਹ ਨਹੀਂ ਜੀ ਬਣਾ ਰਹੇ, ਇਹ ਪੈਸੇ ਬਣਾਉਣ ਦਾ ਰਾਹ ਬਣਾ ਰਹੇ ਆ, ਛੇ ਪਿੰਡ ਰੋੜਨ ਦਾ ਰਾਹ ਬਣਾ ਰਹੇ ਆ। ਇਹ ਠੱਗਾਂ ਟੋਲੀ ਇੱਕੋ ਬੋਲੀ। ਅਸੀਂ ਇਹ ਹਰਗਿਜ਼ ਅਸੀਂ ਬਹੁਤ ਧੰਨਵਾਦੀ ਹਾਂ ਵੀ ਪ੍ਰਧਾਨ ਜੀ ਨੇ, ਕਿਉਂਕਿ ਕਿਸਾਨਾਂ ਦੀ ਜਥੇਬੰਦੀ ਦੇ ਆਗੂ ਉਹ ਜੇ ਕਿਸਾਨਾਂ ਲਈ ਨਹੀਂ ਖੜਨਗੇ ਤਾਂ ਹੋਰ ਕਿਹਦੇ ਲਈ ਖੜਨਗੇ? ਹੁਣ ਇੱਥੇ ਅਸੀਂ ਬਾਹਲੇ ਬੰਦੇ ਜਾਂ ਕਿਸਾਨ ਆ ਜਾਂ ਮਜ਼ਦੂਰ ਆ, ਜਾਂ ਖੇਤ ਮਜ਼ਦੂਰ ਆ ਜਾਂ ਕਿਸਾਨ ਜਿਹੜਾ ਖੇਤੀ ਕਰਨ ਵਾਲਾ, ਦੋਨੇ ਬੰਦੇ ਹੀ ਅਸੀਂ ਮਾਰੇ ਜਾਣੇ ਆ। ਸਾਨੂੰ ਇਹ ਬਿਲਕੁਲ ਹਰਗਿਜ਼ ਮਨਜ਼ੂਰ ਨਹੀਂ ਜੀ ਇਹ ਡੀਸੈਲਟਿੰਗ ਦਾ ਬਹਾਨਾ। ਅੱਛਾ, ਇਹਨਾਂ ਕੋਲੋਂ ਹਫਤਾ ਹੋ ਗਿਆ ਸਿੱਧੂ ਸਾਹਿਬ, ਕੋਈ ਇਹਨਾਂ ਕੋਲ ਕਾਗਜ਼ ਮਨਜ਼ੂਰੀ ਦਾ ਕੋਈ ਹੋਰ ਡੀਸੀ ਸਾਹਿਬ ਨੂੰ ਵੀ ਮਿਲਿਆ ਹੈ। ਡੀਸੀ ਸਾਹਿਬ ਨਾਲ ਬੋਲਚਾਲ ਦਾ, ਅਸੀਂ ਬੋਲਚਾਲ ਮਿੱਠੀ ਤੋਂ ਕੀ ਲੈਣਾ, ਸਾਨੂੰ ਤਾਂ ਸਾਡਾ ਮਸਲਾ ਹੱਲ ਹੋਣਾ ਚਾਹੀਦਾ।
ਪਰ ਪਰ ਹੁਣ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਕਮੇਟੀ ਡੀਸੀ ਸਾਹਿਬ ਨੇ ਬਣਾਈ ਹੈ, ਜੇ ਉਸ ਕਮੇਟੀ ਦੇ ਵਿੱਚ ਉਸ ਐਸਪੀ ਨੂੰ ਪਾ ਦਿੱਤਾ ਜਾਊਗਾ ਜਿਹੜਾ ਉਹ ਠੇਕੇਦਾਰਾਂ ਦੀ ਮਦਦ ਕਰਦਾ ਹੈ, Bhagwant Maan ਦੇ OSD ਦਾ ਯਾਰ ਹੈ, ਕੇਕ ਕੱਟਦਾ ਹੈ, ਇਹੋ ਜਿਹੀ ਕਮੇਟੀ ਜਿਹੜੀ ਖੁਦ ਆਪ ਰੇਤਾ ਚੁਕਵਾਉਣਾ ਚਾਹੁੰਦੀ ਹੋਵੇ, ਉਹ ਇੱਥੇ ਪਿੰਡ ਵਾਲੇ ਲੋਕਾਂ ਨੂੰ ਇਨਸਾਫ ਕਿਵੇਂ ਦੇ ਸਕਦੀ ਹੈ? ਤੁਹਾਨੂੰ ਆਸ ਹੈ?
ਦੇਖੋ, ਸਾਨੂੰ ਸਰਕਾਰ ਤੇ ਕੋਈ ਆਸ ਨਹੀਂ, ਕਿਉਂਕਿ ਅਸੀਂ ਕਿਸੇ ਨੋਟਿਸ ਨੂੰ ਮੰਨਣਾ ਹੀ ਨਹੀਂ। ਸਾਡਾ ਤਾਂ ਇੱਕੋ ਹੀ ਗੱਲ ਆ ਵੀ ਅਸੀਂ ਰੇਤਾ ਚੁੱਕਣੀ ਨਹੀਂ ਦੇਣੀ। ਲਈ ਆਉਣ ਆਰਡਰ ਊਡਰ, ਅਸੀਂ ਨਹੀਂ ਆਰਡਰ ਦੇਖਣੇ, ਨਾ ਅਸੀਂ ਆਰਡਰ ਪੜ੍ਹਨੇ ਕਿਸੇ ਨੇ, ਨਾ ਅਸੀਂ ਆਰਡਰ ਲੈਣੇ ਆ। ਸਾਡੇ ਤਾਂ ਆਪਦੇ ਆਰਡਰ ਆ, ਕਿਸਾਨਾਂ ਦੇ ਆਰਡਰ ਆ, ਮਜ਼ਦੂਰਾਂ ਦੇ ਆਰਡਰ ਆ। ਅਸੀਂ ਇਹ ਕਿਸੇ ਹਰਕਤ ਤੇ ਕੰਮ ਨਹੀਂ ਚੱਲਣ ਦਿਆਂਗੇ, ਚਾਹੇ ਕਿੱਡੀ ਮਰਜ਼ੀ ਕੁਰਬਾਨੀ ਦੇਣਾ ਪੈ ਜੇ। ਸਾਰੇ ਪੰਜਾਬ ਚੋਂ ਚੱਪੇ ਚੱਪੇ ਦਾ ਕਿਸਾਨ ਇੱਥੇ ਦਰਿਆ ਤੇ ਬਿਠਾ ਦਿਆਂਗੇ ਤੂੰ ਗੰਗਾ ਪਾ ਕੇ।
ਤਾਂ ਇਹ ਆਸੇ-ਪਾਸੇ ਪਿੰਡਾਂ ਦੇ ਔਰ ਕਿਸਾਨ ਆਗੂ ਖਾਸ ਤੌਰ ਤੇ ਜਿਹੜੇ ਮੌਜੂਦ ਰਹੇ ਇੱਥੇ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇੱਥੇ ਡੀਸਲਟਿੰਗ ਦੇ ਨਾਮ ਦੇ ਉੱਪਰ ਨਜਾਇਜ਼ ਮਾਈਨਿੰਗ ਜਿਹੜੀ ਆ ਉਹ ਬਿਲਕੁਲ ਨਹੀਂ ਹੋਣ ਦਿੱਤੀ ਜਾਊਗੀ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇ ਵਾਕਈ ਸਰਕਾਰ ਡੀਸਲਟਿੰਗ ਕਰਕੇ ਵਿਚਾਲਿਓਂ ਜਿਹੜਾ ਦਰਿਆ ਨੂੰ ਡੂੰਘਾ ਕਰਕੇ ਪਾਣੀ ਦਾ ਰਾਹ ਬਣਾਉਣਾ ਚਾਹੁੰਦੀ ਹੈ, ਤਾਂ ਜਿਹੜਾ ਵਿਚਾਲਿਓਂ ਰੇਤਾ ਚੱਕਿਆ ਜਾਣਾ ਉਹ ਬੰਨਾਂ ਤੇ ਲਾ ਦਿੱਤਾ ਜਾਵੇ ਔਰ ਬੰਨ ਵੀ ਜਿਹੜੇ ਆ ਉਹ ਮਜ਼ਬੂਤ ਹੋ ਜਾਣਗੇ। ਪਰ ਉਹ ਨਹੀਂ ਇਸ ਗੱਲ ਤੇ ਆਉਂਦੇ, ਉਹਨਾਂ ਨੇ ਤਾਂ ਡੀਸਲਟਿੰਗ ਦੇ ਨਾਮ ਦੇ ਉੱਪਰ ਜਿਹੜੀ ਆ ਉਹ ਨਜਾਇਜ਼ ਮਾਈਨਿੰਗ ਜਿਹੜੀ ਆ ਕਰਨੀ। ਇੱਥੇ ਹੋਰ ਵੀ ਭਾਈ ਸਾਹਿਬ
ਲੋਕਾਂ ਦੀਆਂ ਲਾਸ਼ਾਂ ਤੋਂ, ਸਿੱਧੂ ਸਾਹਿਬ ਇੱਕ ਗੱਲ ਕਹਿਣੀ ਚਾਹੁੰਦਾ, ਇਹ ਲੋਕਾਂ ਦੀਆਂ ਲਾਸ਼ਾਂ ਤੋਂ ਟਰਾ ਲੰਘਣਗੇ ਕੀ ਉਹ ਜਿਹੜੇ ਟਿੱਪਰ
ਸਾਡੇ ਜਿਹੜਾ ਸਾਡਾ ਵਲੀਪੁਰ ਕਲਾਂ ਦਾ ਪਿੰਡ ਆ,
ਟਰਾਲੇ
ਟਰਾਲੇ ਟਿੱਪਰ, ਇਹ ਲੋਕਾਂ ਦੀਆਂ ਸਾਡਿਆਂ ਦੀਆਂ ਵਿੱਚ ਅਸੀਂ ਵੀ ਸ਼ਾਮਲ ਆ, ਵਿੱਚੇ ਪ੍ਰਧਾਨ ਜੀ ਵੀ, ਸਾਰੇ ਸਾਡੀਆਂ ਲਾਸ਼ਾਂ ਤੋਂ ਟਿੱਪਰ ਲੰਘਣਗੇ।
ਅਸੀਂ ਮੂਹਰੇ ਹੋਵਾਂਗੇ, ਅਸੀਂ ਤਾਂ ਮੂਹਰੇ ਹੋਵਾਂਗੇ।
ਸੋਚ ਲੈਣ ਵੀ ਅਸੀਂ ਇੰਨੇ ਸੌਖੇ ਪੁਲਿਸ ਲਿਆ ਕੇ ਗੁੰਡਾਗਰਦੀ ਨਾਲ ਲੈ ਜਾਂਗੇ, ਇਹ ਭੁੱਲ ਜਾਣ, ਇਹ ਇਸ ਗੱਲ ਨੂੰ ਬਿਲਕੁਲ ਵੀ ਭੁੱਲ ਜਾਣ, ਚੰਗੇ ਰਹਿਣਗੇ ਵੀ ਇਹ ਬੰਨ ਦੇ ਜਿਹੜੀ ਮਜ਼ਬੂਤੀ ਲਈ ਇੱਥੇ ਠੋਕਰਾਂ ਬਣਾਉਣ ਪੱਥਰ ਦੀਆਂ, ਜਿਹੜੀਆਂ ਸਟੱਡ ਕਹਿੰਦੇ ਆ, ਸਟੱਡ ਤਾਂ ਬਣਾ ਨਹੀਂ ਰਹੇ, ਉਲਟਾ ਬੰਨ ਰੋੜ ਰਹੇ ਆ।
ਨਾ ਜੀ ਨਾ।
ਬਾਕੀ ਚਾਵਲਾ ਸਾਹਿਬ ਨਾਲ ਤੁਸੀਂ ਗੱਲ।
ਚਲੋ, ਤਾਂ ਵਲੀਪੁਰ ਪਿੰਡ ਤੋਂ ਵੀ ਸਾਡੇ ਸਾਥੀ ਮੌਜੂਦ ਨੇ ਜੀ, ਤੁਸੀਂ ਕਹਿਣਾ ਚਾਹੁੰਦੇ?
ਮੈਂ ਆਪਣੇ ਸਰਪੰਚ ਭੁਪਿੰਦਰਪਾਲ ਸਿੰਘ ਚਾਵਲਾ, ਹਲਕਾ ਦਾਖਾ। ਜਿਹੜਾ ਸਾਡਾ ਵਲੀਪੁਰ ਕਲਾਂ ਪਿੰਡ ਆ ਨਾ, ਸਾਡੇ ਆਸੇ ਪਾਸੇ ਪੱਚੀ ਛੱਬੀ ਪਿੰਡ ਆ, ਜਿਹੜਾ ਸਾਡੇ ਪਿੰਡਾਂ ਨੂੰ ਵੀ ਨੁਕਸਾਨ ਬਹੁਤ ਹੋਣਾ, ਕਿਉਂਕਿ ਪਹਿਲਾਂ ਦੋ ਹਜ਼ਾਰ ਉੱਨੀ ਚ ਹੜ੍ਹ ਆਇਆ ਸੀ, ਉਦੋਂ ਵੀ ਅਸੀਂ ਆਸੇ ਪਾਸੇ ਪਿੰਡਾਂ ਨੇ ਨਾਲ ਸੰਯੋਗ ਨਾਲ ਅਸੀਂ ਆਪਦਾ ਆਪਣਾ ਬੰਨ੍ਹ ਪਹੁੰਚਾਇਆ, ਫਿਰ ਅਸੀਂ ਆਪਣੇ ਤੇਈ ਚ ਪਹੁੰਚਾਇਆ, ਫਿਰ ਅਸੀਂ ਛੱਬੀ ਚ ਪਹੁੰਚਾਇਆ। ਜਿਹੜੀ ਇਹ ਮਾਨ ਸਰਕਾਰ ਆ, ਅੱਜ ਚਾਰ ਸਾਲ ਹੋ ਚੁੱਕੇ ਆ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਇਹਨਾਂ ਨੇ ਪੰਜਾਬ 'ਚ ਸਤਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਚੜ੍ਹਾਤਾ ਤੇ ਜਿਹੜਾ ਅੱਠ ਹਜ਼ਾਰ ਕਰੋੜ ਰੁਪਈਆ ਨਰੇਗਾ ਵਾਸਤੇ ਪੰਜਾਬ ਨੂੰ ਭੇਜਿਆ ਸੀ, ਉਹ ਵੀ ਮਾਨ ਸਰਕਾਰ ਖਾ ਗਈ। ਹੁਣ ਮਾਨ ਸਰਕਾਰ ਨੇ ਨਰੇਗਾ ਦਾ ਵੀ ਕੰਮ ਆਪਾਂ ਆਪਣੇ ਬੰਦ ਕਰਤਾ ਤੇ ਜਿਹੜੀ ਸ਼ਗਨ ਜਿਹੜੀ ਸ਼ਗਨ ਸਕੀਮ ਆਪਣੇ ਸਕੀਮ ਆਈ ਸੀ ਇਕਵੰਜਾ ਹਜ਼ਾਰ ਰੁਪਈਆ ਐਸੀ ਪਰਿਵਾਰ ਲਈ, ਉਹ ਵੀ ਬੰਦ ਕਰਤੀ ਤੇ ਜਿਹੜੇ ਲੇਡੀਜ਼ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਏ ਪਾਣਾ ਸੀ, ਉਹ ਵੀ ਬੰਦ ਕਰਤਾ। ਇਹਨਾਂ ਨੇ ਕੁਛ ਨਹੀਂ ਕਰਨਾ। ਇਹ ਆਪਣੇ ਇਹਨਾਂ ਦੇ ਮਹੀਨੇ ਛੇ ਰਹਿ ਗਏ, ਇਹਨਾਂ ਨੇ ਗੰਦ ਪਾ ਕੇ ਜਾਣਾ। ਇੱਕ ਜੇ ਇਹ ਸਾਡੇ ਜਿਹੜੇ ਲੋਕ ਆ ਪੰਜਾਬ ਦੇ, ਇਹਨਾਂ ਨੇ ਕਾਂਗਰਸ ਸਰਕਾਰ ਵੀ ਦੇਖੀ ਸੀ, ਅਕਾਲੀ ਦਲ ਦੀ ਵੀ ਸਰਕਾਰ ਦੇਖੀ ਸੀ, ਇਹਨਾਂ ਨੇ ਤੀਜਾ ਬਦਲਾਅ ਦੇਖਿਆ ਜੀ। ਅਸੀਂ ਇਹ ਵੀ ਇਹ ਜਿਹੜਾ ਆਪਣੇ ਤੀਜਾ ਬਦਲਾਅ ਆਇਆ ਵੀ ਇਹ ਪੰਜਾਬ ਨੂੰ ਕੁਛ ਦੇਣਗੇ। ਇਹ ਇਹ ਤਾਂ ਸਾਡੇ ਪੰਜਾਬ ਦੀ ਮਾੜੀ ਕਿਸਮਤ ਆ, ਜਿਹੜਾ ਪੰਜਾਬ ਦਾ ਜਿਹੜਾ ਆਪਣੇ ਮਰਾਸੀ ਇੱਕ ਆਪਣੇ ਇੱਕ ਆਪਣੇ ਸ਼ਰਾਬੀ ਮੁੱਖ ਮੰਤਰੀ ਬਣਾਤਾ, ਜਿਹੜਾ ਸ਼ਾਮ ਨੂੰ ਪੰਜ ਵਜੇ ਪੈਗ ਲਾ ਲੈਂਦਾ ਤੇ ਉਹ ਆਪਣੇ ਪੰਜਾਬ ਬਾਰੇ ਕੁਛ ਨਹੀਂ ਸੋਚਦਾ।
ਚਲੋ, ਤਾਂ ਇਹ ਪਿੰਡ ਵਾਸੀ ਸੀ ਜਿਨ੍ਹਾਂ ਨੇ ਆਪਣੀਆਂ ਗੱਲਾਂ ਜਿਹੜੀਆਂ ਰੱਖੀਆਂ ਨੇ ਔਰ ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਹੁਣ ਕਮੇਟੀ ਬਣਾਵਾਂਗੇ, ਕਮੇਟੀ ਬਣਾ ਕੇ ਜਿਹੜਾ ਉਹ ਜੀ।
ਸਿੱਧੂ ਸਾਹਿਬ, ਇੱਕ ਚੀਜ਼ ਅਸੀਂ ਹੋਰ ਦੱਸਣਾ ਚਾਹੁੰਦੇ ਹਾਂ, ਇੱਧਰਲੇ ਪਾਸੇ ਖਹਿਰਾ ਬੇਟ ਹੈ, ਨਾਲ ਪਰਲੇ ਪਾਸੇ ਨਵਾਂ ਖਹਿਰਾ ਬੇਟ ਹੈ। ਮਤਲਬ ਸੱਪ ਦੇ ਮੂੰਹ 'ਚ ਕੋਹੜ ਕਰਲੀ ਵਾਲੀ ਗੱਲ ਬਣੀ ਪਈ ਸਾਡੇ ਦੋਨਾਂ ਪਿੰਡਾਂ ਲਈ। ਜੇ ਇਹ ਉੱਥੋਂ ਵੀ ਚੱਕਦੇ ਨੇ ਨਾ, ਤਾਂ ਉਧਰਲੇ ਪਿੰਡ ਨੂੰ ਵੀ ਬਹੁਤ ਨੁਕਸਾਨ ਹੈ, ਉੱਥੋਂ ਦੇ ਨਗਰ ਵਾਸੀ ਵੀ ਸਾਡੇ ਨਾਲ ਖੜੇ ਨੇ। ਮਤਲਬ ਕਹਿਣ ਤੋਂ ਭਾਵ ਹੈ ਦੋਨੇ ਪਿੰਡਾਂ ਦੇ ਲੋਕਾਂ ਨੂੰ ਨੁਕਸਾਨ ਹੈ ਜ਼ਿਆਦਾਤਰ
ਜਿਹੜੀ ਤੁਸੀਂ ਕਹਿੰਦੇ ਹੋ ਕਿ ਜੇ ਰੇਤਾ ਚੱਕਿਆ ਜਾਂਦਾ ਤਾਂ ਬੰਨਾਂ ਦੇ ਨਾਲ ਲਾ ਦਿਓ।
ਦੋਨੇ। ਮੈਂ ਕਹਿੰਦਾ ਵੀ ਅਗਰ ਜੇ ਉਹਨਾਂ ਨੇ ਚੱਕਣਾ ਤੇ ਬੰਨ ਮਜ਼ਬੂਤ ਕਰਨ, ਉਹੀ ਮਿੱਟੀ ਰੇਤਾ ਮੁੱਲ ਕਿਉਂ ਲਿਆਉਣਾ? ਇਹੀ ਚੱਕ ਕੇ ਅਸੀਂ ਨਗਰ ਨਿਵਾਸੀ ਆਪਦੇ ਟਰੈਕਟਰ ਟਰਾਲੀਆਂ ਸਾਥ ਮੈਨ ਪਾਵਰ ਜੋ ਵੀ ਹੈ, ਤੇਲ ਵੀ ਚਾਹੀਦਾ, ਅਸੀਂ ਪੈਸੇ ਇਕੱਠੇ ਕਰਕੇ ਦਵਾਂਗੇ, ਪਰ ਇਹਨੂੰ ਵੇਚਿਆ ਨਾ ਜਾਵੇ। ਇਹਨੂੰ ਵੇਚ ਕੇ ਬੰਨ ਮਜ਼ਬੂਤ ਨਹੀਂ ਹੋਣੇ, ਇੱਥੋਂ ਚੱਕ ਦੇਣਾ, ਪਾਣੀ ਆਉਣਾ ਤੇ ਉਹ ਸਾਰਾ ਸਾਡੇ ਪਿੰਡ ਹੀ ਆਉਣਾ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਅਸੀਂ ਬਿਲਕੁਲ ਇਹ ਟੱਕ ਨਹੀਂ ਚੱਲਣ ਦੇਵਾਂਗੇ। ਸਾਨੂੰ ਕਿਸੇ ਹੱਦ ਤੱਕ ਜਾਣਾ ਪਵੇ, ਇਹਨਾਂ ਦੇ ਟਿੱਪਰਾਂ ਦੇ ਮੂਹਰੇ ਪੈ ਜਾਂਗੇ, ਭਾਵੇਂ ਪਰਚੇ ਦਰਜ ਕਰਨ, ਪਰ ਇਹ ਟੱਕ ਨਹੀਂ ਚੱਲੂਗਾ ਜੀ।
ਤਾਂ ਇਹ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਸੀਗੇ ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਇਹ ਟੱਕ ਨਹੀਂ ਚੱਲਣ ਦੇਣਾਗੇ। ਕੈਮਰਾਮੈਨ ਗੁਰਮੀਤ ਦੇ ਨਾਲ sukhwinder singh sidhu, Rozana Lok Naad TV, Khaira ਬੇਟ, ਲੁਧਿਆਣਾ।